ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਕਈ ਦਿਨ ਹੋ ਗਏ ਸੀ ਆਪਾਂ ਤੋਂ ਬਲੌਗ ਨਹੀਂ ਬਣਾਇਆ ਗਿਆ, ਕਿਉਂਕਿ ਟਾਈਮ ਨਹੀਂ ਲੱਗਦਾ ਵੀਰੇ, ਟਾਈਮ ਥੋੜ੍ਹਾ ਹੁੰਦਾ ਥੋੜ੍ਹਾ ਜਿਹਾ ਕੁਛ ਤਾਂ, ਤੇ ਸਕੂਲ ਵਗੈਰਾ 'ਚ ਬਿਜੀ ਹੁੰਦੇ ਹਾਂ। ਬਾਕੀ ਜਿੰਨਾ ਟਾਈਮ ਕੱਢਦੇ ਹਾਂ ਆਪਾਂ ਸ਼ਾਮ ਨੂੰ ਅੱਠ ਵਜੇ ਲਾਈਵ ਵੀ ਹੋ ਜਾਂਦੇ ਹੁੰਦੇ ਹਾਂ, ਤੇ ਸਾਰੇ ਭਰਾ ਭੈਣ ਭਰਾ ਸਾਰੇ ਜੁੜਦੇ ਨੇ ਆਪਣੇ ਨਾਲ ਲਾਈਵ ਦੇ ਵਿੱਚ, ਬਹੁਤ ਵਧੀਆ ਲੱਗਦਾ ਗਾ। ਸਮਾ ਸਾਰੇ ਵਧੀਆ ਸਪੋਰਟ ਕਰ ਰਹੇ ਨੇ ਸਾਰੇ ਮੇਰੇ ਵੀਰ ਭੈਣਾਂ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਜੋ ਵੀ ਸਪੋਰਟ ਕਰ ਰਹੇ ਨੇ, ਸ਼ੁਕਰੀਆ ਤੁਹਾਡਾ। ਤੇ ਸ਼ਾਮ ਦਾ ਵੇਲਾ ਹੋ ਚੁੱਕਿਆ ਹੈਗਾ, ਗੁਰਬਾਣੀ ਚੱਲ ਰਹੀ ਹੈ ਆਪਣੇ ਟੀ ਵੀ 'ਤੇ। ਸ਼ਾਮ ਨੂੰ ਆਪਾਂ ਰਹਿਰਾਸ ਸਾਹਿਬ ਦਾ ਪਾਠ ਕਰਕੇ ਸੁਣ ਕੇ ਤੇ ਉਹ ਤੋਂ ਬਾਅਦ ਆਪਾਂ ਗੁਰਬਾਣੀ ਸ਼ਬਦ ਸਰਵਣ ਕਰਦੇ ਹਾਂ ਹਨਾ, ਮਹਾਰਾਜ ਦੀ ਕਿਰਪਾ ਨਾਲ। ਤੇ ਆਪਣਾ ਨੂਰ ਆ ਬੈਠਾ ਹੈਗਾ, ਇਹਨੂੰ ਕੱਲ੍ਹ ਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੱਲ੍ਹ ਦਾ ਇਹਨੂੰ ਵਿਚਾਰੇ ਨੂੰ ਜ਼ੁਕਾਮ ਜਿਹਾ ਹੋਇਆ ਪਿਆ ਹੈਗਾ ਤੇ ਔਖਾ ਜਿਹਾ ਹੋਇਆ ਪਿਆ ਸੀਗਾ। ਦਵਾਈ ਵਗੈਰਾ ਦੇ ਦਿੱਤੀ ਆਪਾਂ ਇਹਨੂੰ, ਕੰਮ ਵਗੈਰਾ ਕਰਨਾ ਸਟਾਰਟ ਕਰ ਰੱਖਿਆ ਨੇ, ਹੁਣ ਕੰਮ ਕਰੂਗਾ ਸਕੂਲ ਦਾ। ਇਹ ਵਿਚਾਰਾ ਬਿਮਾਰ ਵੀ ਜਲਦੀ ਹੋ ਜਾਂਦਾ ਛੇਤੀ, ਪਤਾ ਨਹੀਂ ਚੱਕਰ ਆ, ਇਮਿਊਨਿਟੀ ਇਹਦੀ ਬਹੁਤ ਵੀਕ ਹੈ। ਤੇ ਆਪਣੇ ਘਰ ਦੇ ਤੁਹਾਨੂੰ ਮੈਂ ਦੱਸਿਆ ਸੀ ਉਹਨਾਂ ਨੂੰ ਕੰਮ ਮਿਲ ਗਿਆ ਸੀਗਾ, ਆਪਣੇ ਲਖਾਨੀ ਵਾਲਿਆਂ ਦੀ ਸ਼ੋਪ ਹੈ ਮਾਨਸਾ ਵਿਖੇ, ਉੱਥੇ ਉਹਨਾਂ ਨੂੰ ਕੰਮ ਮਿਲ ਗਿਆ ਸੀਗਾ। ਤੇ ਉਹ ਜਾਂਦੇ ਨੇ ਸੁਬਾਹ ਰੋਜ਼ ਨੌ ਵਜੇ ਤੋਂ ਸਾਢੇ ਛੇ ਵਜੇ ਲੈ ਕੇ ਆਉਣੇ ਹੁੰਦੇ ਆ। ਤੇ ਹੁਣ ਟਾਈਮ ਬਸ ਹੋ ਹੀ ਚੁੱਕਿਆ ਹੈਗਾ, ਥੋੜ੍ਹੇ ਚਿਰ ਬਾਅਦ ਜਾਵਾਂਗੇ ਆਪਾਂ, ਸਾਢੇ ਕੁ ਛੇ ਵਜੇ ਲੈ ਆਵਾਂਗੇ ਉਹਨਾਂ ਨੂੰ। ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਜੋ ਹੁੰਦਾ ਘਰ ਦਾ ਕੰਮ ਕੋਈ ਮਾੜਾ ਮੋਟਾ ਆਪਣੇ ਕਰਨ ਵਾਲਾ ਕਰ ਦਿੰਦੇ ਹੁੰਦੇ ਹਾਂ, ਸਬਜ਼ੀ ਸੁਬਜ਼ੀ ਲਿਆਉਣੀ ਜਾਂ ਕੱਟਣੀ ਹੈ ਨਾ, ਤੇ ਕੱਟ ਕੇ ਰੱਖ ਦਿੰਦੇ ਹੁੰਦੇ ਹਾਂ। ਦੇਖੋ ਸਬਜ਼ੀ ਵਗੈਰਾ ਕੱਟੀ ਪਈ ਆ, ਸਾਰਾ ਕੁਛ ਓਕੇ ਆ ਕੰਮ, ਬਸ ਉਹਨੇ ਬਣਾਉਣਾ ਹੀ ਹੁੰਦਾ ਗਾ, ਕਿਉਂਕਿ ਹੈਲਪ ਵੀ ਕਰਨੀ ਜ਼ਰੂਰੀ ਹੈ ਦੋਸਤੋ ਹੈ ਨਾ। ਵਿਚਾਰੇ ਉਹ ਥੱਕੇ ਹਾਰੇ ਆਉਂਦੇ ਨੇ, ਸਾਰਾ ਦਿਨ ਖੜ੍ਹਨਾ ਪੈਂਦਾ ਉਹਨਾਂ ਨੂੰ ਉੱਥੇ, ਲੱਤਾਂ ਬਾਹਾਂ ਰਹਿ ਜਾਂਦੀਆਂ ਨੇ, ਕੁਛ ਬਿਮਾਰ ਰਹਿੰਦੇ ਨੇ ਮਾੜੇ ਵਿਚਾਰੇ ਉਹ। ਹੁਣ ਪਿਛਲੇ ਚਿਕਨਗੁਨੀਆ ਜਿਹਾ ਹੋ ਗਿਆ ਸੀ, ਉਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਇਮਿਊਨਿਟੀ ਜ਼ਿਆਦਾ ਡਾਊਨ ਹੋਈ ਪਈ ਆ, ਖੜ੍ਹਿਆ ਨਹੀਂ ਜਾਂਦਾ ਹੈਗਾ ਗਾ। ਇਸ ਕਰਕੇ ਬਸ ਆਉਣ ਸਾਰ ਮੈਂ ਉਹਨੂੰ ਮਤਲਬ ਕਿ ਸਬਜ਼ੀ ਭਾਜੀ ਕੱਟ ਦਿੰਦੇ ਹੁੰਦੇ ਹਾਂ ਲਿਆ ਕੇ ਆਪਾਂ, ਤੇ ਆ ਕੇ ਬਣਾ ਦਿੰਦੇ ਨੇ, ਰੋਟੀ ਪਾਣੀ ਬਣਾ ਦਿੰਦੇ ਨੇ, ਫਿਰ ਆਪਾਂ ਖਾ ਲੈਂਦੇ ਹਾਂ। ਉਹ ਤੋਂ ਬਾਅਦ ਹੋ ਜਾਂਦੇ ਹਾਂ ਲਾਈਵ। ਲਾਈਵ ਹੋ ਕੇ ਸਾਰੇ ਭੈਣ ਭਰਾ ਜੁੜਦੇ ਨੇ, ਵਧੀਆ ਆਨੰਦ ਆਉਂਦਾ ਗਾ। ਹਾਂ ਨੂਰ,
ਚਾਰ ਸੌ ਸਬਸਕ੍ਰਾਈਬਰ ਪੂਰੇ ਹੋ ਗਏ।
ਹਾਂ ਵਧੀਆ, ਚੱਲ ਹੌਲੀ ਹੌਲੀ ਮਾਲਕ ਕਿਰਪਾ ਕਰੂਗਾ ਹਨਾ।
ਫਿਰ ਪੰਜ ਸੌ, ਫਿਰ ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ।
ਹਾਂ, ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਵੀਰੇ ਸਾਡੀ, ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੰਜ ਸੌ ਸਬਸਕ੍ਰਾਈਬਰ ਹੋ ਜਾਣਗੇ ਆਪਣੇ।
ਅਤੇ ਹੌਲੀ ਹੌਲੀ ਸਾਰਾ ਚੈਨਲ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਹੋ ਜਾਊਗਾ। ਅਤੇ ਇੱਕ ਆਹ ਦੱਸਿਓ, ਜਿਹੜੀ ਆਹ ਤਸਵੀਰ ਹੈ, ਕਮੈਂਟ ਕਰਕੇ ਦੱਸਿਓ ਕਿ ਇਹ ਤਸਵੀਰ ਦੇ ਕੋਈ ਬੈਨੀਫਿਟ ਹੈਗੇ ਨੇ। ਸਾਨੂੰ ਕੋਈ ਕਹਿੰਦਾ ਵੀ ਘੋੜਿਆਂ ਦੀ ਤਸਵੀਰ ਲਾ ਕੇ ਘਰ ਵਿੱਚ ਬਰਕਤ ਆਉਂਦੀ ਆ, ਅਤੇ ਤੁਸੀਂ ਦੱਸਿਓ ਭੈਣ ਭਰਾਵੋ, ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਵੀ ਇਹ ਗੱਲ ਸਹੀ ਹੈ, ਹੈ ਨਾ। ਵੈਸੇ ਕਹਿੰਦੇ ਤਾਂ ਹੈਗੇ ਨੇ, ਕਹਿੰਦੇ ਵੀ ਜਿਹੜਾ ਘਰੇ ਘੋੜੇ ਦੀ ਤਸਵੀਰ ਲੱਗੀ ਹੁੰਦੀ ਆ ਅਤੇ ਉੱਥੇ ਬਰਕਤ ਬਹੁਤ ਆਉਂਦੀ ਹੈਗੀ। ਮੈਂ ਚਲੋ ਆਪਾਂ ਵੀ ਲਾ ਦਿੰਦੇ ਹਾਂ, ਮਾਲਕ ਕਿਰਪਾ ਕਰੇ, ਹੈ ਨਾ। ਅਤੇ ਇੱਕ ਗੱਲ ਹੋਰ, ਸਾਡੇ ਦਾਦਾ ਜੀ ਦੀ ਪਰਸੋਂ ਡੈੱਥ ਹੋ ਗਈ ਸੀ ਅਤੇ ਹੋ ਗਈ ਸੀ, ਕਾਫੀ ਏਜਡ ਹੋ ਗਏ ਸੀ ਉਹ, ਸੌ ਪਲੱਸ ਵਗ ਗਈ ਸੀਗੀ, ਬਿਮਾਰ ਰਹਿੰਦੇ ਸੀਗੇ। ਅਤੇ ਬਸ ਥੋੜ੍ਹਾ ਜਿਹਾ ਜਾ ਕੇ ਆਪਾਂ ਉਹਨਾਂ ਦਾ ਚਿਹਰਾ ਦੇਖ ਲਿਆ ਸੀਗਾ, ਕਿਉਂਕਿ ਬਹੁਤ ਚਿਰ ਹੋ ਗਿਆ ਸੀ ਅਸੀਂ ਮਿਲੇ ਨਹੀਂ ਸੀਗੇ। ਤੁਹਾਨੂੰ ਪਤਾ ਪਰਿਵਾਰਕ ਗੱਲਾਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਰਹਿੰਦੀਆਂ ਨੇ ਕੁਛ ਨਾ ਕੁਛ, ਅਤੇ ਇਸ ਕਰਕੇ ਮਿਲਿਆ ਨਹੀਂ ਗਿਆ ਸੀਗਾ। ਤਾਂ ਮੈਂ ਜਾ ਕੇ ਦੇਖ ਆਇਆ ਸੀ, ਸੰਸਕਾਰ 'ਤੇ ਵਗ ਗਏ ਸੀ ਆਪਾਂ। ਬਾਕੀ ਹੋਰ ਤਾਂ ਚਲੋ ਸਭ ਨੇ ਜਾਣਾ ਹੈ ਨਾ ਇੱਕ ਦਿਨ, ਇੱਥੇ ਕਿਸੇ ਨੇ ਨਹੀਂ ਰਹਿਣਾ। ਕੋਈ ਵੱਡੇ ਵੱਡੇ ਧਨਾੜ, ਵੱਡੇ ਵੱਡੇ ਰਾਜੇ ਮਹਾਰਾਜੇ ਤੁਰ ਕੇ, ਆਪਾਂ ਕਿਹਦੇ ਵਿਚਾਰੇ ਹਾਂ? ਜਿਹਨੇ ਆਇਆ ਉਹ ਜਾਣਾ ਹੀ ਆ। ਬਸ ਐਵੇਂ ਮੈਂ ਮੇਰੀ ਮੈਂ ਮੇਰੀ ਕਰਦੇ ਰਹਿੰਦੇ ਨੇ ਲੋਕ ਵੀ ਐਂ ਨਹੀਂ ਕੀਤਾ, ਉਹ ਨਹੀਂ ਕੀਤਾ, ਉਹ ਨਹੀਂ ਕੀਤਾ, ਐਵੇਂ ਵਾਧੂ ਇੱਥੇ ਨਾਰਾਜ਼ਗੀਆਂ 'ਚ ਤੁਰ ਜਾਂਦੇ ਨੇ ਲੋਕ, ਠੀਕ ਹੈ ਨਾ। ਅਤੇ ਸੱਚਾਈ ਵੱਲ ਕੋਈ ਨਹੀਂ ਜਾਂਦਾ ਹੈਗਾ ਗਾ। ਰੱਬ ਦਾ ਨਾਂ ਲੈਣਾ ਅਤੇ ਉਹਨੂੰ ਗੁਰਬਾਣੀ ਨੂੰ ਪੜ੍ਹਨਾ ਅਤੇ ਗੁਰਬਾਣੀ ਨੂੰ ਸਰਵਣ ਕਰਨਾ, ਉਹਨੂੰ ਮਨ 'ਚ ਬਿਠਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਅਤੇ ਆਪਾਂ ਉੱਤੋਂ ਉੱਤੋਂ ਪੜ੍ਹੀ ਜਾਵਾਂਗੇ ਅਤੇ ਉਹਨੂੰ ਸਰਵਣ ਨਾ ਕਰਾਂਗੇ ਵੀ ਕਹਿੰਦੀ ਕੀ ਆ, ਉਹਦਾ ਕੀ ਫਾਇਦਾ, ਹੈ ਨਾ। ਇਸ ਕਰਕੇ ਦੋਸਤੋ, ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਨਾ, ਠੀਕ ਹੈ ਨਾ, ਉਹਨੂੰ ਇਕਾਗਰ ਲਾ ਕੇ ਮਨ ਚਿੱਤ ਲਾ ਕੇ ਪੜ੍ਹਿਆ ਕਰੋ ਅਤੇ ਉਹ ਦੇਖਿਆ ਕਰੋ ਵੀ ਗੁਰਬਾਣੀ ਕਹਿੰਦੀ ਕੀ ਆ, ਠੀਕ ਹੈ ਨਾ। ਜੇ ਇੱਕ ਟਾਈਮ ਤੁਹਾਡਾ ਦੁਸ਼ਮਣ ਵੀ ਤੁਹਾਡੇ ਦਰ 'ਤੇ ਆ ਜੇ, ਉਹਨੂੰ ਕਦੇ ਖਾਲੀ ਨਹੀਂ ਮੋੜਨਾ ਜਾਂ ਉਹਨੂੰ ਕਦੇ ਧੱਕਾ ਨਹੀਂ ਦੇਣਾ, ਠੀਕ ਹੈ ਨਾ। ਮਾਫ ਕਰਨਾ, ਜਿਹੜਾ ਮਾਫ ਕਰਨ ਵਾਲਾ ਹੁੰਦਾ ਸਭ ਤੋਂ ਵੱਡਾ ਹੁੰਦਾ ਉਹ, ਠੀਕ ਹੈ ਨਾ। ਗੁਰਬਾਣੀ ਵੀ ਕਹਿੰਦੀ ਹੈ, ਈਰਖਾ ਕਰਨ ਵਾਲੇ ਤਾਂ ਮੂਰਖ ਹੁੰਦੇ ਨੇਗੇ, ਠੀਕ ਹੈ। ਅਤੇ ਜੇ ਮੇਰੀ ਗੱਲਾਂ ਸਹੀ ਲੱਗੀਆਂ ਤਾਂ ਦੱਸਿਓ। ਆਪਾਂ ਤਾਂ ਇਹੀ ਸਿੱਖਿਆ ਬਈ ਗੁਰਬਾਣੀ 'ਚ ਜਿੰਨਾ ਕੁ ਵੀ ਪੜ੍ਹਿਆ। ਬਾਕੀ ਭਾਈ ਵੱਧ ਸੂਝਵਾਨ ਨੇ ਲੋਕ ਪੜ੍ਹੇ ਲਿਖੇ ਮੇਰੇ ਤੋਂ, ਉਹਨਾਂ ਨੂੰ ਵੱਧ ਪਤਾ ਹੋਊਗਾ ਵੀ ਗੁਰਬਾਣੀ ਕੀ ਕਹਿੰਦੀ ਹੈ। ਗੁਰਬਾਣੀ ਮਿੱਠਤ ਸਿਖਾਉਂਦੀ ਆ ਜਾਂ ਨਫ਼ਰਤ ਸਿਖਾਉਂਦੀ ਆ, ਇਹ ਮੈਨੂੰ ਪਤਾ ਨਹੀਂ ਹੈਗਾ, ਸ਼ਾਇਦ ਮੈਨੂੰ ਹੋਰਾਂ ਨੂੰ ਸਿੱਖਣਾ ਪਊਗਾ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜਿੱਥੇ ਤੱਕ ਮੈਨੂੰ ਲੱਗਦਾ ਵੀ ਗੁਰਬਾਣੀ ਹੈਗੀ ਜਿਹੜੀ ਮਿੱਠਤ ਸਿਖਾਉਂਦੀ ਆ, ਨਫ਼ਰਤ ਕਰਨਾ ਨਹੀਂ ਸਿਖਾਉਂਦੀ, ਹਰੇਕ ਨਾਲ ਪਿਆਰ ਕਰਨਾ ਸਿਖਾਉਂਦੀ ਹੈ। ਜੇ ਤੁਹਾਡਾ ਕੋਈ ਮਾੜਾ ਵੀ ਕਰ ਜੇ ਤਾਂ ਦੋਸਤੋ ਉਹਦਾ ਮਾੜਾ ਨਹੀਂ ਕਰਨਾ, ਚੰਗਾ ਹੀ ਕਰਨਾ। ਰੱਬ ਤੋਂ ਭਲਾ ਹੀ ਮੰਗਿਆ ਕਰੋ ਹਰੇਕ ਦਾ। ਆਪਾਂ ਤਾਂ ਅੱਜ ਤੱਕ ਹਰੇਕ ਦਾ ਭਲਾ ਮੰਗਿਆ, ਚਾਹੇ ਕੋਈ ਆਪਣਾ ਦੁਸ਼ਮਣ ਆ, ਵੈਰੀ ਆ, ਕੁਛ ਵੀ ਹੈ ਚਾਹੇ। ਇਸ ਕਰਕੇ ਦੋਸਤੋ ਪਤਾ ਨਹੀਂ ਹੁੰਦਾ ਕਦੋਂ ਕਿਹਦੇ ਆ ਜੇ, ਕਿਹਦਾ ਕਾਲ ਆ ਜੇ, ਕਿਹਨੂੰ ਚੱਕ ਕੇ ਲੈ ਜੇ, ਇਹਦਾ ਕੁਛ ਨਹੀਂ ਪਤਾ ਹੁੰਦਾ। ਆਪਦੀ ਜ਼ਿੰਦਗੀ ਹੱਸ ਕੇ ਜੀਆ ਕਰੋ, ਸਾਰਿਆਂ ਨੂੰ ਹੱਸ ਕੇ ਮਿਲਿਆ ਕਰੋ, ਠੀਕ ਹੈ, ਫਤਿਹ ਬੁਲਾਇਆ ਕਰੋ, ਇਹੀ ਸਭ ਤੋਂ ਵਧੀਆ ਹੈਗਾ।
ਤੇ ਬਾਕੀ ਚਲੋ ਸਭ ਤੋਂ ਲੋਕ ਸਿਆਣੇ ਨੇ, ਮੈਥੋਂ ਤਾਂ ਆਪਾਂ ਤਾਂ ਅਜੇ ਛੋਟੇ ਹਾਂ। ਤੇ ਟਾਈਮ ਹੋਣ ਵਾਲਾ ਗਾ, ਆਪਾਂ ਜਾਵਾਂਗੇ ਬਾਜ਼ਾਰ ਦੇ ਵਿੱਚ ਤੇ ਤੁਹਾਨੂੰ ਸ਼ੋਪ ਵੀ ਦਿਖਾਵਾਂਗੇ ਕਿਹੜੀ ਸ਼ੋਪ 'ਤੇ ਲੱਗੇ ਹੋਏ ਨੇ। ਬਾਕੀ ਆਣ ਆ ਜਾਣ ਉਹਨਾਂ ਨੂੰ, ਰੋਟੀ ਪਾਣੀ ਉਹ ਵੀ ਬਣਾਉਣਗੇ ਆਪ। ਆਪਾਂ ਚੱਲਦੇ ਹਾਂ ਬਸ ਥੋੜ੍ਹੇ ਚਿਰ 'ਚ, ਬਣੇ ਰਹੋ ਵੀਡੀਓ ਨਾਲ, ਠੀਕ ਹੈ। ਹੋਰ ਕੰਮ ਕਰ ਲਈ ਜਾਏਗਾ ਪੁੱਤ?
ਹੂੰ।
ਠੀਕ ਹੈ, ਮੈਂ ਮੰਮੀ ਨੂੰ ਲਿਆਉਂਗਾ ਉਹ ਤੋਂ ਬਾਅਦ ਤੇ ਦੇਖਦੇ ਹਾਂ ਫਿਰ ਆਪਾਂ।
ਓਕੇ।
ਦੋਸਤੋ, ਸਾਰਿਆਂ ਨੇ ਲਾਈਵ ਜ਼ਰੂਰ ਹੋਇਆ ਕਰੋ ਤੇ ਆਪਣੇ ਵੀਡੀਓ ਨੂੰ ਸਬਸਕ੍ਰਾਈਬ ਕਰ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ, ਵੀਡੀਓ ਨੂੰ ਲਾਈਕ ਕਰਦਿਆ ਕਰੋ, ਠੀਕ ਹੈ ਨਾ। ਤੇ ਚਲੋ ਆਪਾਂ ਚੱਲਦੇ ਹਾਂ, ਪੰਜ ਦਸ ਮਿੰਟਾਂ 'ਚ ਮਿਲਦੇ ਹਾਂ ਫਿਰ, ਠੀਕ ਹੈ। ਹਾਂਜੀ, ਆਪਾਂ ਲੈ ਆਏ ਇਹਨਾਂ ਨੂੰ ਦੁਕਾਨ ਤੋਂ ਤੇ ਸੌਰੀ, ਤੁਹਾਨੂੰ ਦੁਕਾਨ ਦਿਖਾਉਣੀ ਭੁੱਲ ਗਏ ਮੈਂ, ਤੇ ਯਾਦ ਨਹੀਂ ਆਇਆ, ਚੇਤਾ ਭੁੱਲ ਜਾਂਦੇ ਹਾਂ ਹਨਾ।
ਕੱਲ ਨੂੰ ਦਿਖਾ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆ ਗਏ ਹੁਣ।
ਕੱਲ ਨੂੰ ਦਿਖਾ ਦਿਓ।
ਕੱਲ੍ਹ ਦਿਖਾਵਾਂਗੇ ਤੁਹਾਨੂੰ ਦੁਕਾਨ। ਤੇ ਬਸ ਇਹ ਹੁਣ ਰੋਟੀ ਪਾਣੀ ਪ੍ਰਸ਼ਾਦਾ ਛਕ ਰਹੇ ਸੀਗੇ ਅਸੀਂ।
ਦੁੱਧ ਰੱਖਿਆ ਪਿਆ, ਸਬਜ਼ੀ ਬਣ ਗਈ, ਸੇਵੀਆਂ ਬਣਾ ਲੀਆਂ।
ਆਟਾ ਗੁੰਨਣ ਦੀ ਤਿਆਰੀ 'ਚ ਨੇ।
ਸਬਜ਼ੀ ਬਣ ਗਈ।
ਸਬਜ਼ੀ ਬਣਾਈ ਅੱਜ ਆਪਾਂ, ਦੇਖੋ ਚੱਪਣ ਕੱਦੂ, ਬਹੁਤ ਟੇਸਟੀ ਬਣਦੇ ਨੇ ਇਹ।
ਸੇਵੀਆਂ ਬਣਾਈਆਂ ਗੁੜ ਵਾਲੀਆਂ।
ਸੇਵੀਆਂ ਬਣਾ ਰੱਖੀਆਂ ਨੇ
ਹੂੰ।
ਤੇ ਦੁੱਧ ਤੇਰਾ ਤਿਆਰ ਆ ਤੇ ਸੇਵੀਆਂ ਬਣਾਈਆਂ ਦੁੱਧ ਇਹ ਤਾਂ ਬਾਹਲੀਆਂ ਉਹ ਬਣਾ ਰੱਖੀਆਂ ਨੇ।
ਨਹੀਂ ਨਹੀਂ, ਇਹ ਗੁੜ ਵਾਲੀਆਂ ਨੇ, ਆ ਦੇਖੋ।
ਨਹੀਂ, ਜ਼ਿਆਦੇ ਬਣਾ ਰੱਖੀਆਂ ਨੇ,
ਨਹੀਂ ਹੈਗੀਆਂ ਜ਼ਿਆਦਾ।
ਪਤਲੀਆਂ ਉਹ ਮੜੇ ਹਾਰਡ ਬਣਾਉਣੀ ਸੀ ਨਾ।
ਨਾ, ਉਹ ਉਦੋਂ ਨੂੰ ਹਾਰਡ ਹੋ ਜਾਣਗੀਆਂ।
ਹੈਂ
ਹਜੇ ਹੁਣੀ ਉਤਾਰੀਆਂ ਨੇ ਗੈਸ ਤੋਂ, ਨਾਲ ਦੀ ਨਾਲ ਬਸ ਜਦੋਂ ਥੋੜੀ ਜਿਹੀ ਠਰਨਗੀਆਂ, ਉਹਦੀ ਹਾਰਡ ਹੋ ਜਾਂਦੀਆਂ।
ਹੂੰ ਹਾਂ, ਇੰਨੀ ਵੀ ਨਹੀਂ ਉਹ ਜਿਹੜੇ ਜਮਾਂ ਜਿਹੜੀ ਹਾਰਡ ਜਿਹੀ ਹੁੰਦੀ ਆ ਉਹ ਸਵਾਦ ਲੱਗਦੀਆਂ ਨੇ।
ਫਿਰ ਨਹੀਂ ਉਹ ਜ- ਹਾਂ, ਫਿਰ ਜ਼ਿਆਦਾ ਸਖਤ ਹੀ ਹੋਣਗੀਆਂ, ਇਹ ਜ਼ਿਆਦਾ ਸਖਤ ਹੋ ਜਾਣਗੀਆਂ।
ਇਹ ਸੇਵੀਆਂ ਇਹਨਾਂ ਨੇ ਨੂਰ ਵਾਸਤੇ ਬਣਾਈਆਂ ਨੇ, ਨੂਰ ਨੂੰ ਜ਼ੁਕਾਮ ਜ਼ਿਆਦਾ ਲੱਗਿਆ ਪਿਆ ਇਸ ਕਰਕੇ, ਤੇ ਗੁੜ ਵਾਲੀਆਂ ਸੇਵੀਆਂ ਕਹਿੰਦੇ ਨਾਲ ਕਹਿੰਦੇ ਜ਼ੁਕਾਮ ਹਟ ਜਾਂਦਾ ਹੁੰਦਾ।
ਜ਼ੁਕਾਮ ਲੱਗਿਆ ਪਿਆ ਤਾਂ ਕਰਕੇ ਗੁੜ ਵਾਲੀਆਂ ਬਣਾਈਆਂ।
ਬਾਕੀ ਪਹਿਲਾਂ ਇਹਨੂੰ ਮੈਂ ਚਾਹ ਵੀ ਪਿਆਤੀ ਸੀ ਖਸਖਸ ਨਾਲ, ਖਸਖਸ ਵਿੱਚ ਉਬਾਲ ਕੇ ਲੌਂਗ ਇਲਾਇਚੀਆਂ ਪਾ ਕੇ। ਨੂਰ, ਫਰਕ ਆ ਉਹਦੇ ਨਾਲ ਤੈਨੂੰ? ਹੈਂ, ਜ਼ੁਕਾਮ ਦਾ ਫਰਕ ਪਿਆ?
ਯੈਸ।
ਸਰੀਰ ਠੀਕ ਲੱਗਦਾ
ਹਾਂ।
ਹਨਾ? ਖਸਖਸ ਹੁਣ ਇੱਕ ਵਾਰੀ ਹੋਰ ਪੀ ਲਈ ਹਨਾ।
ਠੀਕ ਨੇ, ਹੁਣ ਤਾਂ ਫਰਕ ਹੈ ਮੇਰੇ ਪੁੱਤ ਨੂੰ।
ਸਰਦੀ ਸਰਦੀ ਤੁਸੀਂ ਸਾਰੇ ਜਾਣੇ ਲੌਂਗ, ਇਲਾਇਚੀ ਹਨਾ, ਮਲੱਠੀ ਵਗੈਰਾ ਤੇ ਖਸਖਸ ਜ਼ਰੂਰ ਲਿਆ ਕੇ ਰੱਖਿਓ। ਜਿਵੇਂ ਕੋਈ ਜ਼ੁਕਾਮ ਹੋ ਜਾਂਦਾ, ਕੋਈ ਸਰੀਰ 'ਚ ਜਿਵੇਂ ਬਦਨ ਦਰਦ ਜਿਹਾ ਕਰਨ ਲੱਗ ਜਾਂਦਾ ਨਾ, ਉਹ ਬਹੁਤ ਵਧੀਆ ਚੀਜ਼ ਹੈ। ਬਾਕੀ ਜ਼ੁਕਾਮ ਵਾਸਤੇ ਇੱਕ ਹੋਰ ਹੈ ਬੇਸਣ ਦਾ ਪ੍ਰਸ਼ਾਦ ਬਣਾਉਣਾ, ਉਹ ਬਹੁਤ ਵਧੀਆ ਚੀਜ਼ ਆ। ਅਸੀਂ ਹਰ ਸਰਦੀ ਸਰਦੀ ਖਾਂਦੇ ਹੀ ਹੋਣੇ ਅਸੀਂ, ਹਰੇਕ ਸਰਦੀ 'ਚ ਆਪਾਂ ਖਾਣੇ ਖਾਣਾ, ਦੋ ਚਾਰ ਦਿਨਾਂ ਬਾਅਦ ਖਾ ਲੈਂਦੇ ਹਾਂ। ਨਾਲੇ ਤਾਂ ਟੇਸਟੀ ਲੱਗਦਾ ਉਹ, ਵਧੀਆ ਲੱਗਦਾ ਪ੍ਰਸ਼ਾਦ।
ਹਨਾ ਓਏ?
ਹੂੰ ਹੋਰ ਜੀ, ਉਹ ਤਾਂ ਪਤਾ ਕੀ, ਬੇਸਨ ਦਾ ਪ੍ਰਸ਼ਾਦ ਹੋਵੇ, ਨਾਲ ਪਤਾ ਕੀ ਹੈ, ਖਸਖਸ ਵਾਲੀ ਚਾਹ ਹੋਵੇ, ਉਹਦੇ ਵਿੱਚ ਕੁੱਟ ਕੇ ਖਸਖਸ ਨੂੰ ਚੰਗੀ ਤਰ੍ਹਾਂ ਚਾਹ 'ਚ ਉਬਾਲ ਲਓ, ਰਝਾ ਦਿਓ ਪੂਰਾ, ਚੰਗੀ ਤਰ੍ਹਾਂ ਕਾੜਾ ਬਣਾ ਲਓ ਉਹਨੂੰ, ਮਲੱਠੀ ਵਗੈਰਾ, ਲੌਂਗ ਇਲਾਇਚੀਆਂ ਦਾ ਮਸਾਲਾ ਕੁੱਟ ਕੇ ਪਾ ਕੇ ਬਣਾ ਕੇ ਫਿਰ ਉਹ ਚਾਹ ਪੀਓ ਤੁਸੀਂ, ਸਵੇਰ ਨੂੰ ਜ਼ੁਕਾਮ ਨਹੀਂ ਰਹਿੰਦਾ।
ਹੂੰ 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 ਹਾਂ, ਇਹ ਤਾਂ ਹੈਗਾ ਗਾ।
ਸਹੀ ਗੱਲ ਆ।
ਬਹੁਤ ਵਧੀਆ ਰੈਸਿਪੀ ਹੈ ਦੋਸਤੋ, ਅਸੀਂ ਸਰਦੀ ਸਰਦੀ ਇਹ ਬਣਾਉਣੀ ਹੁੰਦਾ ਗਾ।
ਰਹਿੰਦਾ ਨਹੀਂ, ਸਵੇਰ ਨੂੰ ਜ਼ੁਕਾਮ ਠੀਕ ਹੋ ਜਾਂਦਾ, ਦਵਾਈ ਦੀ ਵੀ ਲੋੜ ਨਹੀਂ ਪੈਂਦੀ।
ਜ਼ੁਕਾਮ, ਖੰਘ ਸਭ ਉੱਡ ਜਾਂਦਾ, ਦਵਾਈ ਦੀ ਲੋੜ ਨਹੀਂ ਪੈਂਦੀ।
ਜਦੋਂ ਪਿਛਲੀ ਵਾਰ ਨੂਰ ਨੂੰ ਹੋਇਆ ਜ਼ੁਕਾਮ, ਉਦੋਂ ਆਪਾਂ ਨੇ ਇਹਨੂੰ ਇਹੀ ਚੀਜ਼ ਬਣਾ ਕੇ ਦਿੱਤੀ ਹੈ, ਦਵਾਈ ਉਹ ਵੀ ਪਈ ਰਹੀ, ਠੀਕ ਹੋ ਗਿਆ ਸੀ।
ਹੂੰ ਇਹ ਤਾਂ ਹੈਗਾ। ਆ ਦੇਖੋ, ਗੈਸ ਕਰੋ।
ਅੱਜ ਦੀਪ ਦਾ ਫੋਨ ਆਇਆ ਸੀ,
ਹਾਂ।
ਭਾਬੀ ਦਾ ਪੁੱਛਿਆ ਮੈਂ, ਮੈਂ ਕਿਹਾ ਵੀ ਕਿਵੇਂ ਨੇ।
ਹੂੰ
ਦੀਪ ਦਾ ਫੋਨ ਆਇਆ ਸੀ ਉਧਰੋਂ।
ਅੱਛਾ, ਆਪਦੇ ਆਪ ਆਇਆ ਸੀ?
ਹੈਂ?
ਆਪਦੇ ਆਪ ਆਇਆ ਸੀ?
ਹਾਂ, ਮੈਂ ਪੁੱਛਿਆ, ਮੈਂ ਕਿਹਾ ਕਿਵੇਂ ਨੇ, ਕਹਿੰਦੇ ਠੀਕ ਠਾਕ ਵਧੀਆ ਤੇ ਸਾਰੇ ਠੀਕ ਹੈ।
ਹੂੰ ਹੂੰ
ਕਹਿੰਦੇ ਸਰਬਜੀਤ ਨੂੰ ਵੀ ਉਹ ਚਿਕਨ ਗੁਨੀਆ ਹੋਇਆ ਪਿਆ, ਵੀ ਬਿਮਾਰ ਹੋ ਰਹੀ ਹੈਗੀ, ਕਹਿੰਦੇ ਤਿੰਨ ਚਾਰ ਦਿਨ ਹੋ ਗਏ।
ਅੱਛਾ। ਹੂੰ
ਕਹਿੰਦੇ ਰੋਟੀ ਰੋਟੀ ਵੀ ਡਾਕਟਰ ਨੇ ਕਿਹਾ ਵੀ ਛੱਡਣੀ ਨਹੀਂ ਹੈਗੀ, ਵੀ ਰੋਟੀ ਖਾਣੀ ਹੈ। ਮੈਂ ਕਿਹਾ ਕੋਈ ਨਾ, ਠੀਕ ਹੋ ਜੂਗੀ।
ਹੂੰ ਆਹ ਹੋ ਜੂਗਾ ਹੁਣ, ਉਹਦਾ ਹੌਲੀ ਹੌਲੀ ਫਰਕ ਪੈ ਜਾਂਦਾ।
ਹਾਂ,
ਬਾਕੀ ਖਾਣਾ ਪਾਣੀ ਨਾ ਛੱਡੋ ਦੋਸਤੋ।
ਹੋਰ ਕੁਛ ਉਹ ਆਇਆ ਨਾ, ਡਿਊਟੀ ਦਾ ਕੰਮ ਆ ਵਾਲਾ ਉਹਨਾਂ ਦਾ, ਕੁਛ ਇਕੱਲੇ ਆ ਘਰੇ।
ਇਸ ਵਾਰ ਹੀ ਬਿਮਾਰੀ ਹੋਈ ਜ਼ਿਆਦਾ ਪਈ ਹੈ ਚਿਕਨਗੁਨੀਆ ਦੀ, ਹੈ ਨਾ।
ਹੋਰ
ਵੱਡਾ ਛੋਟਾ ਬੱਚਾ ਸਾਰੇ ਇਹਨੇ ਖਿੱਚ ਰੱਖੇ ਨੇ।
ਹੂੰ
ਅੱਜ ਸਾਡੇ ਸਕੂਲ ਦੇ ਜੋ ਜਿਹੜੇ ਪ੍ਰਧਾਨ ਨੇ, ਚੇਅਰਮੈਨ ਸਾਹਿਬ ਰਿਸ਼ਵ ਸਿੰਗਲਾ ਜੀ, ਉਹਨਾਂ ਨੂੰ ਵੀ ਬੁਖਾਰ ਹੋਇਆ ਪਿਆ ਅੱਜ ਬਹੁਤ ਜ਼ਿਆਦਾ। ਅਤੇ ਅੱਜ ਆਏ ਸਕੂਲ ਹੈਗੇ, ਉਹ ਵੀ ਕਹਿੰਦੇ ਸੀ, ਕਹਿੰਦੇ ਵੀ ਬੁਖਾਰ ਹੋਇਆ ਪਿਆ।
ਹੈਂ?
ਔਰ ਛੋਟਾ ਭਰਾ ਉਹਨਾਂ ਦਾ ਨਮਨ, ਉਹ ਆਇਆ ਸੀਗਾ, ਕਹਿੰਦੇ ਵੀ ਬੁਖਾਰ ਬਹੁਤ ਜ਼ਿਆਦਾ ਹੋਇਆ ਪਿਆ, ਤਿੰਨ ਇੱਕ ਸੌ ਤਿੰਨ ਬੁਖਾਰ।
ਅੱਛਾ,
ਮੈਂ ਕਿਹਾ ਵੀ ਇਹ ਐਂ ਹੈਗਾ, ਇਨਫੈਕਸ਼ਨ ਵੀ ਕਹਿੰਦੇ।
ਚਲੋ ਠੀਕ ਹੋ ਜਾਊਗਾ। ਉਹਨਾਂ ਨੂੰ ਕਹਿਣਾ ਸੀ ਤੁਲਸੀ ਵਾਲੀ ਚਾਹ ਪੀ ਲੈਂਦੇ, ਤੁਲਸੀ ਖਾ ਲੈਂਦੇ।
ਨਹੀਂ, ਇਨਫੈਕਸ਼ਨ ਵੀ ਹੋਈ ਪਈ ਹੈ ਕਹਿੰਦੇ।
ਅੱਛਾ, ਉਸੇ ਕਰਕੇ ਉਹਨਾਂ ਨੂੰ ਵੀ ਹੁੰਦੀ ਹੈ ਇਹ ਪ੍ਰੋਬਲਮ ਜੀ?
ਹੂੰ ਇਹ ਸਾਰਿਆਂ ਨੂੰ ਹੋ ਰਹੀ ਨਾ, ਹੁਣ ਹੋ ਗਈ ਉਹਨਾਂ ਨੂੰ, ਪਹਿਲਾਂ ਤਾਂ ਹੋਈ ਨਹੀਂ ਸੀ ਕਦੇ।
ਨਹੀਂ ਵੀ ਆਹ ਖਾਂਸੀ ਖੁੰਸੀ ਧੂੰਆਂ ਜਿਹਾ ਵੱਧ ਹੁੰਦਾ ਨਾ।
ਨਹੀਂ ਨਹੀਂ ਨਹੀਂ, ਇਹਦਾ ਚਾਰੇ ਪਾਸੇ ਹੋਇਆ ਪਿਆ ਹੁਣ ਤਾਂ।
ਅੱਛਾ, ਅੱਖਾਂ ਇੰਨੀਆਂ ਮੱਚਦੀਆਂ ਨੇ ਧੂਏ ਨਾਲ।
ਦੋਸਤੋ, ਆਵਦੀ ਬਚਤ ਰੱਖਿਆ ਕਰੋ, ਇਹ ਬੁਖਾਰ ਬਹੁਤ ਗੰਦੇ ਚੱਲ ਰਹੇ ਨੇ ਹੁਣ।
ਗੋਲੂ ਵੀ ਵਿਚਾਰਾ ਫੇਰ ਜ਼ਿਆਦਾ ਹੋਇਆ ਪਿਆ ਸੀਗਾ।
ਤੇ ਮੂੰਹ ਢੱਕ ਕੇ ਰੱਖੋ ਆਪਦਾ, ਹਨਾ, ਜਿੰਨਾ ਹੋ ਸਕਦਾ। ਸ਼ਾਮ ਨੂੰ ਤਾਂ ਜ਼ਰੂਰ ਢੱਕ ਕੇ ਰੱਖਿਆ ਕਰੋ, ਧੂੰਆਂ ਵਗੈਰਾ ਬਹੁਤ ਹੁੰਦਾ।
ਨਹੀਂ, ਰਿੱਝਣ ਦੋ, ਘੱਟ ਕਰ ਦੋ, ਸਲੋ ਕਰੋ ਉਹਨੂੰ, ਸਲੋ ਕਰ ਦੋ ਜੀ, ਫਿਰ ਸਹੀ ਨਹੀਂ ਹੁੰਦਾ।
ਬਾਕੀ ਪੂਰੇ ਕੱਪੜੇ ਪਾ ਕੇ ਰੱਖੋ। ਨਹੀਂ, ਬਾਹਰ ਨਿਕਲੂ ਇਹ, ਮੈਨੂੰ ਪਤਾ ਨਾ।
ਨਹੀਂ ਨਿਕਲਦਾ ਜੀ, ਨਹੀਂ ਨਿਕਲਦਾ, ਮੈਂ ਬੈਠ ਖੜੀ ਹਾਂ।
ਅੱਜ ਆਪਾਂ ਨੇ ਬਾਰੇ ਦਿਨਾਂ ਬਾਅਦ ਬਲੌਗ ਬਣਾਇਆ।
ਹਾਂ, ਕਾਫੀ ਦਿਨ ਹੋ ਗਏ ਸੀਗੇ। ਲਓ ਦੋਸਤੋ, ਇਹ ਸਾਡੀ ਐਲ ਸੀ ਡੀ 'ਤੇ ਸਾਰਾ ਦਿਨ ਸਾਡਾ ਸਿੱਧੂ ਮੂਸੇਵਾਲਾ ਹੀ ਚੱਲਦਾ ਗਾ। ਜਦੋਂ ਅਸੀਂ ਲਾਉਣਾ ਗਾ ਤਾਂ ਬਸ ਸਿੱਧੂ ਮੂਸੇਵਾਲਾ ਹੀ ਚੱਲਦਾ, ਹੋਰ ਕੋਈ ਨਹੀਂ ਚੱਲਦਾ ਇੱਥੇ।
ਆਪਣੇ ਨਾਲ ਪਹਿਲਾਂ ਮੰਮੀ ਨੂੰ ਨਾ ਲਿਆ ਦੀ ਫੋਨ।
ਕਿਵੇਂ?
ਮੰਮੀ ਨੂੰ ਨਾ ਲਿਆ ਦੀ ਆਪਾਂ ਫੋਨ।
ਹਾਂ, ਲਿਆ ਕੇ ਦੇਵਾਂਗੇ।
ਮੇਰਾ ਜੀ ਕਰੀ ਜਾਂਦਾ ਚੱਕ ਕੇ ਮਾਰਾਂ, ਮੇਰਾ ਜੀ ਕਰਦਾ ਬੜਾ ਹੈ ਹੁੰਦਾ।
ਕਿਹੜਾ ਫੋਨ ਲਿਆ ਕੇ ਦਈਏ ਮੰਮੀ ਨੂੰ? ਸੈਮਸੰਗ ਦਾ ਲਿਆ ਦਿੰਦੇ ਕੋਈ।
ਆਈਫੋਨ ਸਤਾਰਾਂ ਪ੍ਰੋ।
ਜਾਂ ਗਿਆਰਾਂ ਲਿਆ ਦਿੰਦੇ ਨੂਰ, ਗਿਆਰਾਂ ਵਿੱਚ ਹੀ ਆਪਾਂ ਵਰਤ ਲਿਆ ਕਰਾਂਗੇ।
ਆਪਾਂ ਕਿਉਂ?
ਹੋਰ ਆਈਫੋਨ ਗਿਆਰਾਂ ਲਿਆ ਦਿੰਦੇ ਹਾਂ।
ਮੰਮੀ ਤਾਂ ਤੋੜ ਦੂ ਉਹਨੂੰ, ਕਿਉਂਕਿ ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ।
ਐਂ ਕਿਵੇਂ ਤੋੜ, ਆਪੇ ਸਿੱਖ ਲੂਗੀ।
ਕੀ?
ਆਈਫੋਨ ਗਿਆਰਾਂ।
ਮੈਨੂੰ ਨਾ ਭਰਾਵਾ,
ਹੂੰ
ਉਹ ਚੱਕ।
ਕਿਉਂ?
ਆਪਾਂ ਨਹੀਂ ਵਰਤ ਸਕਦੇ ਫੋਨ ਫੋਨ।
ਆਈਫੋਨ ਗਿਆਰਾਂ ਲਿਆ ਦਿੰਦੇ ਤੈਨੂੰ,
ਨਾ ਜੀ ਨਾ ਨਾ, ਆਪਾਂ ਲੈਣੇ ਨਹੀਂ, ਸਸਤੇ ਮਹਿੰਗੇ ਦੀ ਗੱਲ ਨਹੀਂ ਹੈਗੀ,
ਸਸਤਾ ਹੀ ਆ ਜਾਊਗਾ।
ਡੈਡੀ, ਮੈਂ ਕੱਟਤਾ ਤਾਂ ਹੈਗਾ।
ਦੋਸਤੋ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਸੈਮਸੰਗ ਦਾ ਫੋਨ ਕੋਈ ਸਸਤਾ ਜਾਂ ਵਧੀਆ ਕੈਮਰੇ ਵਾਲਾ ਹਨਾ, ਜਿਹਦੇ ਵਿੱਚ ਆਪਾਂ ਵੀ ਬਲੌਗ ਵਗੈਰਾ ਬਣਾ ਸਕੀਏ।
ਆਪਾਂ ਨੂੰ ਪਸੰਦ ਹੀ ਨਹੀਂ ਹੈਗਾ।
ਦੋਸਤੋ, ਕਮੈਂਟ 'ਚ ਦੱਸੋ, ਕਮੈਂਟ 'ਚ ਐ ਲਿਖ ਦੋ ਵੀ ਨੂਰ ਦੇ ਡੈਡੀ ਨੇ ਲੈਣਾ ਗਾ ਆਈਫੋਨ ਪੰਦਰਾਂ। ਹੋਰ ਬਸ।
ਪੰਦਰਾਂ ਵੀ ਲੈ ਲਾਂ ਕਦੇ, ਪਰਮਾਤਮਾ ਦਵਾ ਦੂ, ਕੋਈ ਚੱਕਰ ਨਹੀਂ। ਫੋਨ ਹੁਣ ਖਰਾਬ ਹੋ ਜਾਣਾ ਜਦੋਂ ਕੋਈ ਲਾਉਣੇ ਆ, ਲੱਗਦਾ ਨਹੀਂ ਹੈਗਾ ਗਾ।
ਫਿਰ ਤੁਸੀਂ ਕੋਈ ਮੈਨੂੰ ਹੋਰ ਲੈ ਕੇ ਦੇ ਦਿਓ, ਕੀਪੈਡ ਲੈ ਕੇ ਦੇ ਦਿਓ,
ਕੀਪੈਡ 'ਚ ਸਿੰਮ ਨਹੀਂ ਪੈਂਦਾ। ਹਾਂ,
ਫਿਰ ਸਿੰਪਲ ਲੈ ਕੇ ਦੇ ਦਿਓ ਕੋਈ ਐਵੇਂ ਸਸਤਾ।
ਦੇਖਦੇ ਹਾਂ ਚੱਲ ਕੋਈ ਸੈਮਸੰਗ ਦਾ ਕੋਈ ਸਸਤਾ ਜਿਹਾ ਫੋਨ ਲੈ ਕੇ ਦੇ ਦਿੰਦੇ ਤੈਨੂੰ।
ਮੈਨੇ ਲੈਣਾ ਹੀ ਨਹੀਂਗਾ ਮਹਿੰਗਾ, ਆਪਦਾ ਘਰ ਵੀ ਦੇਖਣਾਗਾ।
ਹੂੰ ਹਾਂ, ਕੋਈ ਨਹੀਂ, ਸਸਤਾ ਦੀ ਤਾਂ ਕਿਹਾ ਵੀ ਸਸਤਾ ਲੈ ਦਿੰਦੇ ਹਾਂ। ਦੋਸਤੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜਾ ਫੋਨ ਲੈ ਸਕਦੇ ਹਾਂ ਆਪਾਂ।
ਐਪਲ।
ਬਾਕੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਬਣਾਓ ਰੋਟੀ, ਰੋਟੀ ਦੀ ਭੁੱਖ ਲੱਗੀ ਵੀ ਆ। ਤੇ ਉਹਦੇ ਬਾਅਦ ਲਾਈਵ ਵੀ ਹੋਣਾ ਹੁੰਦਾ ਆਪਾਂ ਹਨਾ, ਸਾਰੇ ਜਣੇ ਜੁੜਿਆ ਕਰੋ ਭਰਾ। ਪੌਣੇ ਕੁ ਅੱਠ ਵਜੇ ਜਾਂ ਅੱਠ ਵਜੇ ਆਪਾਂ ਲਾਈਵ ਹੋਣਾ ਹੁੰਦਾ ਜ਼ਰੂਰ। ਡੇਲੀ ਲਾਈਵ ਹੁੰਦੇ ਵੀਰੇ, ਸਾਰੇ ਭਰਾ, ਸਾਰੇ ਭੈਣ ਭਰਾ ਜੁੜਦੇ ਨੇ ਆਪਣੇ ਨਾਲ ਲਾਈਵ, ਬਹੁਤ ਵਧੀਆ ਲੱਗਦਾ ਗਾ।
ਮੈਨੂੰ ਕੱਲ ਗੱਲ ਕਿਸੇ ਬੰਦੇ ਨੇ ਸਿਖਾਈ।
ਤੇ ਬਾਕੀ ਬਈ ਸਰਦੀ ਦਾ ਮੌਸਮ ਆ ਚੁੱਕਿਆ ਹੈਗਾ, ਠੰਡ ਪੈਣ ਲੱਗ ਗਈ ਥੋੜ੍ਹੀ ਥੋੜ੍ਹੀ, ਇੰਨੀ ਜ਼ਿਆਦਾ ਵੀ ਨਹੀਂ ਹੈਗੀ ਵੈਸੇ। ਤੇ ਸਾਰੇ ਭਰਾ ਭੈਣ ਸਾਰੇ ਆਪਣੇ ਬੱਚਿਆਂ ਦਾ ਧਿਆਨ ਰੱਖਿਓ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬੁਖਾਰ ਬੁਖਾਰਾ ਬਹੁਤ ਚੱਲਿਆ ਪਿਆ ਹੈਗਾ। ਤੇ ਨੂਰ ਵੀ, ਨੂਰ ਵਿਚਾਰੇ ਨੂੰ ਜ਼ੁਕਾਮ ਹੋਇਆ ਪਿਆ ਅੱਜ ਫੇਰ ਫਿਰ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਬਾਬਾ ਨਾਨਕ ਮਿਹਰ ਕਰੇ ਸਾਰਿਆਂ 'ਤੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਤੇ ਬਾਕੀ ਜਿਹੜੇ ਆਪਾਂ ਆਪਣੇ ਪਹਿਲਾਂ ਮਹਿਮਾਨ ਆਏ ਸੀਗੇ, ਉਹ ਲੜਕੀਆਂ ਕੱਲ੍ਹ ਨੂੰ ਸ਼ਾਇਦ ਫੇਰ ਆਉਣਗੀਆਂ, ਉਹਨਾਂ ਦਾ ਐਗਜ਼ਾਮ ਹੈਗਾ ਨਰਸਿੰਗ ਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਵਲੋਗ ਦੇ ਵਿੱਚ। ਕੱਲ੍ਹ ਤੁਹਾਨੂੰ ਫੇਰ ਮਿਲਾਵਾਂਗਾ ਉਹਨਾਂ ਨਾਲ, ਬਹੁਤ ਮਜ਼ਾਕੀਆਂ ਨੇ ਸਾਰੇ, ਹੱਸਦੀਆਂ ਖੇਡਦੀਆਂ ਨੇ, ਕਿਉਂਕਿ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਜਦੋਂ ਉਹ ਪੰਜਾਬੀ ਬੋਲਦੀਆਂ ਨੇ ਤਾਂ ਹੱਸਦੀਆਂ ਨੇ ਫਿਰ ਨਾਲ ਵੀ ਅਸੀਂ ਵੀ ਪੰਜਾਬੀ ਬੋਲਦੇ ਹਾਂ।
ਕੱਲ੍ਹ ਨੂੰ ਆਉਣਾ ਉਹਨਾਂ ਨੇ, ਤੁਹਾਨੂੰ ਦਿਖਾਵਾਂਗੇ।
ਪੇਪਰ ਹੈ ਨਾ ਐਤਕੀ ਉਹਨਾਂ ਦਾ, ਮਤਲਬ ਕਿ ਦੂਰ ਆ ਗਿਆ ਸੈਂਟਰ, ਸੰਗਰੂਰ ਆ ਗਿਆ।
ਹੂੰ ਹਾਂ, ਸੰਗਰੂਰ ਕੋਲੇ ਆ।
ਹੂੰ, ਸੰਗਰੂਰ ਆ ਗਿਆ, ਦੂਰ ਆ ਗਿਆ।
ਹਾਂ, ਚੱਲ ਕੋਈ ਨਹੀਂ।
ਬਾਲਾ ਹੱਸਦੀਆਂ ਨੇ, ਅਸੀਂ ਆਵਾਂਗੇ, ਕਹਿੰਦੀ ਮੈਕਰੋ ਚਲਾਉਣੀ ਚਲਾਉਣਾ ਅਸੀਂ ਨੇ।
ਮਾਈਕਰੋ ਦਾ ਵੀ ਆਪਾਂ ਕੱਲ੍ਹ ਓਪਨਿੰਗ ਕਰਾਂਗੇ। ਮਾਈਕਰੋ ਨੂੰ ਕਾਫੀ ਟਾਈਮ ਹੋ ਗਿਆ ਆਪਾਂ ਚਲਾਇਆ ਨਹੀਂ ਹੈਗਾ ਗਾ। ਨੂਰ ਵੀ ਵਿਚਾਰਾ ਕਹਿੰਦਾ ਵੀ ਉਹ ਬਣਾਉਣਾ ਗਾ, ਪੀਜ਼ਾ ਬਣਾਉਣਾ ਨੂਰ ਵਿੱਚ। ਹੂੰ
ਉਹਦੀ ਮਰਜ਼ੀ।
ਪੀਜ਼ਾ ਬਣਾ ਲਾਂਗੇ, ਚੱਲ ਉਹਦੇ ਵਿੱਚ ਆਪਾਂ ਉਹਨੂੰ ਸਟਾਰਟ ਕਰ ਦਾਂਗੇ। ਭੁੱਲ ਜਾਂਦੇ ਇੱਕ ਤਾਂ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ ਬਸ ਤਾਂ ਕਰਕੇ। ਬਾਕੀ ਦੋਸਤੋ ਆ ਜਾਓ, ਪ੍ਰਸ਼ਾਦਾ ਪਾਣੀ ਤਿਆਰ ਆ, ਛਕ ਲਓ। ਅਤੇ ਦੁੱਧ ਵਗੈਰਾ ਤਿਆਰ ਆ, ਸਾਰਾ ਕੁਛ ਓਕੇ ਆ ਕੰਮ, ਬਸ ਖਾਣ ਦੀ ਦੇਰੀ ਆ, ਹੁਣ ਆਪਾਂ ਖਾਵਾਂਗੇ। ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ।
ਮੈਂ ਕਿਹਾ ਕਿਵੇਂ ਆ?
ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਲਵ you, thank you.
ਅੱਛਾ।